ਸ੍ਰੀ ਰਾਗ ਮਹੱਲਾ ਪੰਜਵਾਂ। ਭਲਕੇ ਉਠ ਪਪੋਲੀਐ।
ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ, ਹਾਂ, ਹੁਣ ਬੋਲੋ।
ਭਲਕੇ ਉਠ ਪਪੋਲੀਐ।
ਇਹ ਸਵੇਰੇ ਰਾਤ ਨੂੰ ਸੋ ਕੇ ਸਵੇਰੇ ਉੱਠਦਾ ਹੈ ਤਾਂ ਇਹਦੇ ਅੰਦਰ ਫੁਰਨੇ ਫੁਰਨੇ ਹੀ ਫੁਰਨੇ, ਬਈ ਸਾਰੇ ਮਾਇਆ ਦੇ ਫੁਰਨੇ, ਸਰੀਰਕ ਰਸਾਂ ਕਸਾਂ ਦੇ ਫੁਰਨੇ, ਸਰੀਰ ਦੀ ਪਾਲਣਾ ਪੋਸਣਾ, ਸਰੀਰਕ ਸੁੱਖਾਂ ਦੇ ਫੁਰਨੇ ਇਹ ਲੱਗ ਜਾਂਦਾ ਹੈ ਕਰਨ। ਹਾਂ, ਯਾਨੀ ਉਦਮ ਕਰਦਾ ਹੈ, ਰੱਬ ਵਾਲੇ ਪਾਸੇ ਉਦਮ ਨਹੀਂ ਕਰਦਾ। ਹਾਂ, ਯਾਨੀ ਰੱਬ ਵਾਲੇ ਪਾਸੇ ਉਦਮ ਨਹੀਂ ਕਰਦਾ, ਇਹ ਝੂਠੇ ਧਨ ਪਦਾਰਥਾਂ ਵਾਲੇ ਪਾਸੇ ਹਾਂ ਉਦਮ ਕਰਦਾ ਹੈ। ਰੱਬ ਵਾਲੇ ਪਾਸੇ ਕਹੋ ਤੇ ਕਹਿੰਦੇ ਨੇ ਕੋਈ ਨਾ, ਜਦੋਂ ਵਾਹਿਗੁਰੂ ਕਿਰਪਾ ਕਰੇਗਾ ਤੇ ਕਰਾਂਗੇ, ਜਦੋਂ ਵਾਹਿਗੁਰੂ ਕਿਰਪਾ ਕਰੇਗਾ ਤੇ ਗੁਰਦੁਆਰੇ ਜਾਇਆ ਕਰਾਂਗੇ, ਪਾਠ ਕਰਿਆ ਕਰੋ, ਘਰ ਬਹਿ ਕੇ ਕਰਿਆ ਕਰੋ, ਨਹੀਂ ਗੁਰਦੁਆਰੇ ਜਾਇਆ ਜਾਂਦਾ। ਕਹਿੰਦਾ ਜਦੋਂ ਵਾਹਿਗੁਰੂ ਕਿਰਪਾ ਕਰੇ ਤਾਂ ਕਰਾਂਗੇ। ਤੇ ਜਦੋਂ ਪਦਾਰਥਾਂ ਵਾਲੇ ਪਾਸੇ ਉਦਮ ਕਰਦਾ ਹੈ ਤੇ ਟੁੱਟ ਕੇ ਪੈ ਜਾਂਦਾ ਹੈ। ਉਹਲੇ ਨਹੀਂ ਕਹਿੰਦਾ ਵਾਹਿਗੁਰੂ ਕਿਰਪਾ ਕਰੇਗਾ ਤੇ ਕਰਾਂਗੇ, ਨਹੀਂ, ਉਸ ਲਈ ਫਿਰ ਭੱਜਿਆ ਫਿਰਦਾ। ਹਾਂ, ਹੁਣ ਥਾਲੀ 'ਚ ਥਾਲ ਵਿੱਚ ਪ੍ਰਸ਼ਾਦਾ ਪਿਆ ਹੋਵੇ ਤੇ ਫਿਰ ਕਹੋ ਹਾਂ ਵਾਹਿਗੁਰੂ ਕਿਰਪਾ ਕਰੇਗਾ ਤੇ ਮੂੰਹ 'ਚ ਪਵੇਗਾ, ਨਹੀਂ, ਉਸ ਲਈ ਆਪ ਹੱਥਾਂ ਨਾਲ ਭੰਨ ਕੇ ਝੱਟ ਮੂੰਹ ਨਾਲ ਖਾ ਕੇ ਚੱਬ ਕੇ ਮੈਂ ਉੱਥੇ ਕੰਮ ਤੇ ਜਾਣਾ, ਛੇਤੀ ਖਾ ਲਵਾਂ, ਰੋਟੀ ਪਾਣੀ ਖਾ ਕੇ ਕੰਮ ਤੇ ਜਾਵਾਂ। ਉਸ ਲਈ ਨਹੀਂ ਕਹਿੰਦਾ ਵਾਹਿਗੁਰੂ ਕਿਰਪਾ ਕਰੇਗਾ ਤੇ ਮੇਰੇ ਮੂੰਹ 'ਚ ਬੁਰਕੀ ਆਪੇ ਪੈ ਜਾਏਗੀ, ਨਹੀਂ, ਉਹਲੇ ਆਪ ਛੇਤੀ ਛੇਤੀ ਖਾਂਦਾ, ਮੈਂ ਉੱਥੇ ਕੰਮ ਤੇ ਪਹੁੰਚਣਾ, ਫਿਰ ਨਹੀਂ ਛੇਤੀ ਜਾਂਦਾ। ਰੱਬ ਵਾਲੇ ਪਾਸੇ ਕਹਿੰਦਾ ਕਿਰਪਾ ਕਰਾਂਗੇ। ਇਸੇ ਤਰ੍ਹਾਂ ਪੜੋ।
ਭਲਕੇ ਉਠ ਪਪੋਲੀਐ।
ਭਲਕੇ ਉੱਠਣ ਸਾਰ ਬਾਈ ਇਹ ਮਾਇਆ ਧਨ ਪਦਾਰਥਾਂ ਦੇ ਯਤਨ ਕਰਨ ਲੱਗ ਪੈਂਦਾ ਹੈ।
ਬੂਝੈ ਬਿਨ ਬੂਝੈ ਮੁਗਧ ਅਜਾਣ।
ਇਹ ਬਿਨ ਬੂਝੈ ਅਗਿਆਨੀ ਹੈ, ਮੂਰਖ ਹੈ, ਅਣਜਾਣ ਹੈ, ਬਿਨ ਬੂਝੈ, ਇਹਨੂੰ ਸਮਝ ਨਹੀਂ ਮਨੁੱਖਾ ਜਨਮ ਕਾਹਦੇ ਵਾਸਤੇ ਮਿਲਿਆ, ਮਨੁੱਖਾ ਜਨਮ ਇਹਨੂੰ, ਮਨੁੱਖਾ ਜਨਮ ਦਾ ਕਦਰ ਨਹੀਂ ਇਹਨੂੰ। ਹਾਂ,
ਸੋ ਪ੍ਰਭ ਚਿਤ ਨ ਆਇਓ।
ਉਹ ਪਰਮੇਸ਼ਰ ਇਹਨੂੰ ਯਾਦ ਹੀ ਨਹੀਂ, ਜਿਸ ਵਾਸਤੇ ਮਨੁੱਖਾ ਜਨਮ ਮਿਲਿਆ ਹੈ, ਉਹ ਇਹਨੂੰ ਯਾਦ ਨਹੀਂ, ਆਪਣਾ ਕੰਮ ਨਹੀਂ ਕਰਦਾ।
ਸਵੇਰੇ ਉੱਠ ਕੇ ਵਗਾਰਾਂ ਕਰਨ ਲੱਗ ਪੈਂਦਾ ਹੈ। ਇੱਕ ਕਾਰ ਹੈ ਭਜਨ ਪਾਠ ਕਰਨਾ, ਕਾਰ ਹੈ, ਬਾਕੀ ਸਭ ਕੁਝ ਵਗਾਰ ਹੈ। ਇੱਕ ਰੋਟੀ ਕੱਪੜੇ ਤੋਂ ਬਿਨਾਂ ਦੌਲਤ ਗੁਜਰਾਨ, ਗੁਜ਼ਾਰੇ ਤੋਂ ਵੱਧ ਉਹ ਕੀ ਹੈ? ਉਹ ਵਗਾਰ, ਉਹਨੂੰ ਵਗਾਰ ਕਹਿੰਦੇ ਨੇ। ਰੋਟੀ ਕਪੜਾ ਗੁਜ਼ਾਰੇ ਤੱਕ ਤਾਂ ਜਾਇਜ਼ ਹੈ, ਗੁਜ਼ਾਰੇ ਤੋਂ ਵੱਧ ਵਗਾਰ ਕਰਦਾ, ਇਹ ਵਗਾਰਾਂ ਕਰਦਾ। ਵਗਾਰ ਕਹਿੰਦੇ ਨੇ ਕਰਕੇ ਲੱਭੇ ਕੁਛ ਨਾ, ਆ ਸਾਰੀ ਉਮਰ ਬਣਾ ਬਣਾ ਕੇ ਜਿਹੜੀ ਚੀਜ਼ ਨਾਲ ਨਹੀਂ ਜਾਂਦੀ ਉਹ ਵਗਾਰ ਹੈ, ਜਿਹੜੀ ਚੀਜ਼ ਨਾਲ ਜਾਏਗੀ ਉਹ ਕਾਰ ਹੈ, ਉਹ ਆਪਣਾ ਕੰਮ ਹੈ। ਹਾਂ, ਬੇਗਾਰੀ ਨਿਆਈ, ਹਾਂ, ਖੇਦ ਪਰਿਓ ਦੁਖੀ ਹੁੰਦਾ ਹੈ। ਵਗਾਰ ਕਰਕੇ ਜੇ ਲੱਭੇ ਕੁਛ ਨਾ ਤੇ ਕਿਤਨਾ ਮਨ ਦੁਖੀ ਹੁੰਦਾ ਹੈ। ਕੋਈ ਕਹਿ ਦੇਵੇ, ਕੋਈ ਕਹਿ ਦੇ ਅਫਸਰ ਮੇਰੀ ਜ਼ਮੀਨ ਵਾਹ ਦਿਓ, ਟਰੈਕਟਰ ਲੈ ਜਾਈਏ, ਤੇਲ ਵੀ ਕੋਲੋਂ ਖਰਚੀਏ, ਅੱਠ ਦਿਨ ਵਾਹੁੰਦੇ ਰਹੀਏ, ਲੱਭੇ ਪੈਸਾ ਨਾ, ਤੇਲ ਕੋਲੋਂ, ਕਿੰਨਾ ਦਿਲ ਦੁਖਦਾ। ਇਸੇ ਤਰ੍ਹਾਂ ਹਾਂ, ਖੇਦ ਪਰਿਓ ਦੁਖੀ ਹੁੰਦਾ, ਬੇਗਾਰੀ ਨਹੀਂ, ਬੇਗਾਰੀ ਨਿਆਈ ਘਰ ਕੈ ਕਾਮ ਨਾ ਆਇਆ। ਘਰ ਦਾ ਕੰਮ ਆਪਣਾ ਭਜਨ ਬੰਦਗੀ ਹੈ, ਇਹ ਕੰਮ ਨਾ ਆਇਆ। ਉਹ ਸਵੇਰੇ ਹੀ ਉੱਠ ਕੇ ਵਗਾਰਾਂ ਸ਼ੁਰੂ ਕਰ ਦਿੰਦਾ, ਵਗਾਰਾਂ ਕਰਨੀਆਂ। ਫਿਰ ਸ਼ੁਰੂ ਤੇ ਲੈ ਜਾਓ।
ਭਲਕੇ ਉਠ ਪਪੋਲੀਐ ਬਿਨ ਬੂਝੈ ਮੁਗਧ ਅਜਾਣ।
ਕਿਉਂਕਿ ਇਹਨੂੰ ਪਤਾ ਨਹੀਂ ਮੈਂ ਵਗਾਰ ਕਰ ਰਿਹਾ। ਇਹ ਬਿਨ ਬੂਝੈ ਸਮਝ ਨਹੀਂ। ਹਾਂ, ਮੁਗਧ ਮੂਰਖ ਹੈ, ਗਵਾਰ ਹੈ, ਬੇਵਕੂਫ ਹੈ, ਇੱਕ ਕਮਲਾ ਹੈ। ਗੁਰੂ ਘਰ ਵਿੱਚ ਇਹਨੂੰ ਪਾਗਲ ਗਿਣਿਆ। ਬਿਨ ਨਾਮੈ ਜਗ ਕਮਲਾ ਫਿਰੈ, ਇੱਕ ਦੋ ਨਹੀਂ ਕਮਲੇ, ਬਿਨ ਨਾਮੈ ਜਿਹੜੇ ਨਾਮ ਨਹੀਂ ਜਪਦੇ, ਗੁਰੂ ਜੀ ਨੇ ਉਹਨਾਂ ਕੀ ਕਮਲਾ ਕਿਹਾ। ਜੇ ਬੰਦਾ ਬੰਦੇ ਨੂੰ ਕਹੇ ਨਾ ਉਹ ਪਾਗਲ, ਉਹ ਬੁਰਾ ਮਨਾ ਜਾਂਦਾ ਹੈ। ਕੌਣ ਕਹਾਉਂਦਾ ਹੈ ਪਾਗਲ ਆਪਣੇ ਆਪ ਨੂੰ, ਕਮਲਾ ਕੌਣ ਕਹਾਉਂਦਾ ਹੈ? ਪਰ ਹੁਣ ਗੁਰੂ ਮਹਾਰਾਜ ਜੀ ਕਹਿ ਰਹੇ ਨੇ ਬਿਨ ਨਾਮੈ ਜਗ, ਇੱਕ ਦੋ ਵੀ ਨਹੀਂ ਬਹੁ ਗਿਣਤੀ, ਜਗ ਕਮਲਾ ਫਿਰੈ। ਹਾਂ, ਇਹ ਸਵੇਰੇ ਹੀ ਉੱਠ ਕੇ ਪਾਗਲ ਮੁਗਧ ਗਵਾਰ, ਮੁਗਧ ਮੂਰਖ ਨੂੰ ਕਹਿੰਦੇ ਨੇ, ਗਵਾਰ ਬੇਵਕੂਫ। ਹਾਂ ਹਾਂ,
ਭਲਕੇ ਉਠ ਪਪੋਲੀਐ।
ਸਵੇਰੇ ਹੀ ਉੱਠ ਕੇ ਰੱਬ ਨੂੰ ਭੁੱਲ ਕੇ ਜੋ ਕਰਦਾ, ਰੱਬ ਨੂੰ ਭੁੱਲ ਕੇ ਜੋ ਕੰਮ ਕਰਦਾ, ਇਹ ਮੂਰਖ ਹੈ। ਹਾਂ,
ਬਿਨ ਬੂਝੇ ਮੁਗਧ ਅਜਾਣ।
ਹਾਂ, ਉਸ ਜਿੰਨੀ ਦੇਰ ਉਸ ਵਾਹਿਗੁਰੂ ਨੂੰ ਪਛਾਣਦਾ ਨਹੀਂ, ਆਪਣੇ ਆਤਮ ਸਰੂਪ ਨੂੰ ਪਛਾਣਦਾ ਨਹੀਂ, ਉਨੀ ਦੇਰ ਇਹ ਗਵਾਰ ਹੈ। ਬਿਨ ਬੂਝੈ ਮੁਗਧ ਗਵਾਰ, ਮੂਰਖ ਹੈ, ਗਵਾਰ ਹੈ, ਆਪਣੇ ਆਪ ਨੂੰ ਸਰੀਰ ਮੰਨਦਾ ਤੇ ਇਹ ਸਭ ਸੰਸਾਰ ਮੰਨਦਾ। ਇਹ ਮੂਰਖ ਦੀ ਮੂਰਖ ਦਾ ਇਹ ਰਿਜ਼ਲਟ ਹੈ, ਸਿੱਟਾ ਹੈ ਕਿ ਮੈਂ ਸਰੀਰ ਹਾਂ ਔਰ ਇਹ ਸੰਸਾਰ ਹੈ। ਇਹਨੂੰ ਕਹਿੰਦੇ ਨੇ ਮੂਰਖ ਗਵਾਰ ਹੈ। ਹਾਂਜੀ।
ਸੋ ਪ੍ਰਭ ਚਿਤ ਨ ਆਇਓ।
ਉਹ ਵਾਹਿਗੁਰੂ ਇਹਨੂੰ ਚਿੱਤ ਨਹੀਂ ਆਇਆ, ਵਾਹਿਗੁਰੂ ਨੂੰ ਯਾਦ ਨਹੀਂ ਕਰਦਾ।
ਛੂਟੈਗੀ ਬੇਬਾਣ।
ਉਹ ਛੁੱਟੇਗੀ ਬੇਬਾਣ। ਬਈ ਜਦੋਂ ਸਰੀਰ ਵਿੱਚੋਂ ਇਹ ਰੂਹ ਨਿਕਲੇਗੀ, ਜਮਦੂਤ ਆ ਕੇ ਇਸ ਸਰੀਰ ਚੋਂ ਰੂਹ ਕੱਢਣਗੇ ਤੇ ਬੇ ਬੇਬਾਣ ਸਰੀਰ ਤਾਂ ਇੱਥੇ ਹੀ ਰਹਿ ਜਾਏਗਾ, ਉਹਨੂੰ ਬਬਾਣ ਤੋਂ ਬਿਨਾਂ ਹੀ ਲੈ ਜਾਣਗੇ, ਮਾਰਦੇ ਕੁੱਟਦੇ ਰੂਹ ਕੀ ਲੈ ਜਾਣਗੇ। ਦੇਖੋ, ਜਿਹੜੇ ਸਵਰਗਾਂ ਪੁੰਨ ਦਾਨ ਕਰਦੇ ਨੇ, ਉਹਨਾਂ ਉਹਨਾਂ ਵਾਸਤੇ ਬਬਾਣ ਆਉਂਦੇ ਨੇ ਸਵਰਗਾਂ ਵਾਸਤੇ। ਜਿਹੜੇ ਭਜਨ ਕਰਦੇ ਨੇ, ਨਾਮ ਜਪਦੇ, ਨਿਰਿਛਤ ਵਾਹਿਗੁਰੂ ਦੇ ਮਿਲਾਪ ਵਾਸਤੇ ਭਜਨ ਬੰਦਗੀ ਕਰਦੇ ਨੇ, ਉਹਨਾਂ ਦੇ ਬਬਾਣ ਸੱਚਖੰਡ ਤੋਂ ਆਉਂਦੇ ਨੇ, ਸੱਚਖੰਡ ਤੋਂ। ਜਿਹੜੇ ਪੁੰਨ ਦਾਨ ਕਰਦੇ ਨੇ, ਭਜਨ ਬੰਦਗੀ ਵਿੱਚ ਨਹੀਂ, ਉਹ ਸਵਰਗਾਂ ਤੱਕ ਜਾਂਦੇ ਨੇ। ਸਰੀਰਕ ਸੁੱਖ ਉਹਨਾਂ ਨੂੰ ਮਿਲਦੇ ਨੇ, ਮਨ ਦੀ ਸ਼ਾਂਤੀ ਨਹੀਂ, ਮੁਕਤ ਨਹੀਂ ਹੁੰਦੇ। ਮੁਕਤ ਤਾਂ ਸੱਚਖੰਡ ਵਾਲਾ ਹੁੰਦਾ, ਰੱਬ ਦੀ ਬੰਦਗੀ ਕਰਨੇ ਵਾਲਾ। ਹਾਂ, ਤਿੰਨ ਰਸਤੇ ਨੇ ਇੱਥੋਂ। ਪਾਪ ਕਰਕੇ ਨਰਕਾਂ 'ਚ ਚਲੇ ਜਾਂਦੇ ਨੇ ਧਰਮ ਰਾਜੇ ਦੇ ਥਰੂ, ਪੁੰਨ ਦਾਨ ਕਰਕੇ ਧਰਮ ਰਾਜੇ ਦੇ ਥਰੂ ਪੇਸ਼ੀ ਭੁਗਤ ਕੇ ਸਵਰਗਾਂ 'ਚ ਚਲੇ ਜਾਂਦੇ ਨੇ। ਪੁੰਨ ਪਾਪ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ। ਜਿਹੜੇ ਰੱਬ ਦੀ ਭਗਤੀ ਕਰਦੇ ਨੇ ਰੱਬ ਨੂੰ ਮਿਲਣ ਵਾਸਤੇ, ਪਦਾਰਥਾਂ ਵਾਸਤੇ ਨਹੀਂ, ਉਹ ਸੱਚਖੰਡ ਨੂੰ ਜਾਂਦੇ ਨੇ, ਉਹਨਾਂ ਨਾਲ ਬਬਾਣ ਸੱਚਖੰਡ ਤੋਂ ਆਂਦਾ ਹੈ। ਹਾਂ, ਇਹ ਛੁੱਟੇਗੀ ਬੇਬਾਣ, ਇਸ ਇਸ ਵਾਸਤੇ ਕੋਈ ਉਹ ਪਾਲਕੀ ਨਹੀਂ ਆਂਦੀ ਪਾਪੀ ਵਾਸਤੇ। ਇਹਨੂੰ ਤਾਂ ਸੰਗਲਾਂ ਪਾ ਕੇ ਗਲੇ 'ਚ ਬਸ ਮਾਰਦੇ ਕੁੱਟਦੇ ਲੈ ਜਾਂਦੇ ਨੇ। ਹਾਂ, ਇਸ ਵਾਸਤੇ ਸਵਾਰੀ ਨਹੀਂ ਆਂਦੀ। ਪੁੰਨ ਦਾਨ ਵਾਸਤੇ ਸਵਾਰੀ ਆਂਦੀ ਹੈ, ਸੱਚਖੰਡ ਵਾਸਤੇ ਵੀ ਸਵਾਰੀ ਆਂਦੀ ਹੈ। ਹਾਂ।
ਸਤਿਗੁਰ ਸੇਤੀ ਚਿਤ ਲਾਏ।
ਹਾਂ, ਜਿਹੜਾ ਹੁਣ ਗੁਰੂ ਵਾਲਾ ਬਣ ਕੇ ਅੰਮ੍ਰਿਤ ਛਕ ਕੇ ਆ, ਸਤਿਗੁਰ ਬਾਣੀ ਗੁਰੂ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ। ਜਿਹੜਾ ਗੁਰੂ ਵਾਲਾ ਬਣੇ, ਖੰਡੇ ਬਾਟੇ ਦਾ ਅੰਮ੍ਰਿਤ ਛਕੇ, ਧੰਨ ਧੰਨ ਸ੍ਰੀ guru granth ਸਾਹਿਬ ਦੀ ਚਰਨੀ ਲੱਗੇ ਅਤੇ guru granth ਸਾਹਿਬ ਦੀ ਬਾਣੀ ਪੜ੍ਹੇ, ਸੁਣੇ, ਮਨ ਚ ਵਸਾਏ, ਇਹਦੇ ਰਸ ਦਸ ਗੁਰਬਾਣੀ ਦੇ ਦਸੇ ਰਾਹ ਤੇ ਚੱਲੇ। ਤੇ ਪਈ ਅੰਦਰ। ਅੱਛਾ ਅੱਛਾ।
ਸਤਿਗੁਰ ਸੇਤੀ ਚਿਤ ਲਾਏ।
ਹਾਂ, ਜਿਹੜਾ ਸੰਗਤ ਵਿੱਚ ਆਵੇ, ਹਾਂ, ਸਤਿਗੁਰੂ ਗੁਰਬਾਣੀ ਨਾਲ ਚਿੱਤ ਲਾਵੇ।
ਸਦਾ ਸਦਾ ਰੰਗ ਮਾਣ।
ਉਹ ਫਿਰ ਸਦਾ ਸਦਾ ਰੰਗ ਮਾਣਦਾ ਹੈ। ਉਹਦੇ ਉਹ ਐਸੇ ਸੱਚਖੰਡ ਵਿੱਚ ਜਾਂਦਾ ਹੈ ਜਿੱਥੇ ਸਦੀਵ ਸੁੱਖ ਹੈ, ਦੁੱਖ ਕੋਈ ਨਹੀਂ, ਜੰਮਣਾ ਨਹੀਂ, ਮਰਨਾ ਨਹੀਂ, ਬਿਮਾਰੀ ਨਹੀਂ, ਕੋਈ ਦੁੱਖ ਨਹੀਂ। ਉਹ ਸਦਾ ਸਦਾ ਉਸ ਰੰਗ ਮੁਕਤੀਆਂ ਸੱਚਖੰਡ ਵਿੱਚ ਜਾ ਕੇ ਉਹ ਸਦਾ ਸਦਾ ਸੁੱਖ ਮਾਣਦਾ ਨਾਮ ਜਪਣ ਵਾਲਾ।
ਪ੍ਰਾਣੀ ਤੂੰ ਆਇਆ ਲਾਹਾ ਲੈਣ।
ਹਾਂ, ਹੇ ਇਹ ਜੀਵ, ਤੈਨੂੰ ਮਨੁੱਖਾ ਜਨਮ ਮਿਲਿਆ ਭਜਨ ਬੰਦਗੀ ਕਰਨੇ ਵਾਸਤੇ, ਬਈ ਮੈਂ ਪਿਛਲਿਆਂ ਜਨਮਾਂ ਦੇ ਕੀਤੇ ਪਾਪ ਇਹ ਕਰਜ਼ਾ ਲਾਵਾਂ, ਨਾਮ ਜਪ ਕੇ ਕਰਜ਼ਾ ਲਾਹ ਕੇ ਆਪਣੇ ਘਰ ਸੱਚਖੰਡ ਜਾਵਾਂ। ਮਨੁੱਖਾ ਜਨਮ ਇਸ ਵਾਸਤੇ ਮਿਲਿਆ ਕਿ ਪਿਛਲਿਆਂ ਜਨਮਾਂ ਦੇ ਵਿੱਚ ਅਸੀਂ ਪਾਪ ਕਰ ਰਹੇ ਹਾਂ, ਨਾਮ ਜਪ ਕੇ ਇਹ ਕਰਜ਼ਾ ਲਾਹ ਕੇ ਪਾਪਾਂ ਦਾ ਤੇ ਆਪਣੇ ਘਰ ਸੱਚਖੰਡ ਜਾਈਏ। ਕਿਵੇਂ ਜਾਈਏ? ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਤੂੰ ਆਇਆ ਭਜਨ ਬੰਦਗੀ ਕਰਨੇ ਵਾਸਤੇ, ਸਾਰਿਆਂ ਦੁੱਖਾਂ ਤੋਂ ਛੁਟਕਾਰਾ ਛੁਟਕਾਰਾ ਬਰੀ ਹੋਣ ਵਾਸਤੇ ਤੈਨੂੰ ਮਨੁੱਖਾ ਜਨਮ ਮਿਲਿਆ ਹੈ। ਹਾਂ।
ਲੱਗਾ ਕਿਤ ਕੁਫਕੜੇ।
ਪਰ ਤੂੰ ਲੱਗਾ ਕਿਤ ਕੁਫਕੜੇ, ਤੂੰ ਆਪਣਾ ਕੰਮ ਨਹੀਂ ਕਰ ਰਿਹਾ, ਮਾੜੇ ਕਰਮ ਕਰਨ ਲੱਗ ਪਿਆ। ਤੂੰ ਜੰਮਣ ਮਰਨ ਵਿੱਚ ਫਸਣ ਵਾਲੇ ਕਰਮ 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 ਮਾੜੇ ਕਰਮਾਂ 'ਚ ਫਸ ਗਿਆ। ਤੂੰ ਆਇਆ ਤਾਂ ਭਜਨ ਬੰਦਗੀ ਵਾਸਤੇ ਸੀ, ਪਰ ਤੂੰ ਉਲਟ ਗਲਤ ਰਸਤੇ ਪੈ ਗਿਆ। ਹਾਂ।
ਸਭ ਮੁੱਕਦੀ ਚੱਲੀ ਰੈਣ।
ਸਾਰੀ ਉਮਰ ਤੂੰ ਇਸ ਤਰ੍ਹਾਂ ਹੀ ਗੁਜ਼ਾਰ ਦਿੱਤੀ। ਤੂੰ ਬਚਪਨ ਅਗਿਆਨਤਾ ਵਿੱਚ ਗੁਜ਼ਾਰਿਆ, ਬੇਸਮਝੀ ਵਿੱਚ ਬੱਚਾ, ਫਿਰ ਜਵਾਨੀ ਤੂੰ ਵਿਸ਼ੇ ਵਿਕਾਰਾਂ ਵਿੱਚ ਗੁਜ਼ਾਰ ਛੱਡੀ, ਵਿਸ਼ੇ ਸਰੀਰਕ ਰਸਾਂ ਕਸਾਂ ਚ, ਫਿਰ ਬੁਢਾਪਾ ਹੋ ਗਿਆ। ਹਾਂ, ਸਭ ਹੁਣ ਬੁੱਢਾ ਹੋ ਗਿਆ, ਵਾਲ ਚਿੱਟੇ, ਬਿਰਧ ਹੋ ਗਿਆ, ਸਭ ਮੁੱਕਦੀ ਚਲੀ ਰੈਣ, ਉਮਰ ਤੂੰ ਸਾਰੀ ਗਵਾ ਦਿੱਤੀ। ਹਾਂ।
ਰਹਾਉ।
ਹੂੰ।
ਕੁਦਮ ਕਰੇ ਪਸ ਪੰਖੀਆ।
ਹਾਂ, ਕੁਦਮ ਕਰੇ ਪਸ ਪੰਖੀਆ। ਹਾਂ, ਅੱਗੇ।
ਦਿਸੈ ਨਾਹੀ ਕਾਲ।
ਹਾਂ, ਤੂੰ ਬੇਅਰਥ ਸਵਾਸ ਖਰਚ ਕਰ ਦਿੱਤੇ, ਕੁਦਮ, ਤੂੰ ਗਲਤ ਰਸਤੇ, ਉਲਟ ਰਸਤੇ ਪੈ ਕੇ ਸਾਰਾ ਜਨਮ ਬੇਅਰਥ ਗਵਾ ਦਿੱਤਾ। ਕੁਦਮ ਦਮ, ਇੱਕ ਇੱਕ ਸਵਾਸ ਤੇਰਾ ਕੀਮਤੀ ਸਾ ਤੇ ਤੂੰ ਰੱਬ ਦਾ ਨਾਮ ਨਹੀਂ ਜਪਿਆ, ਤੂੰ ਬੇਅਰਥ ਵਗਾਰਾਂ, ਸਾਰੀ ਜ਼ਿੰਦਗੀ ਤੂੰ ਵਗਾਰ ਹੀ ਕਰਦਾ ਰਿਹਾ। ਹਾਂ।
ਓਤੈ ਸਾਥ ਮਨੁਖ ਹੈ।
ਹਾਂ, ਫਿਰ ਪੜੋ, ਕੁਦਮ ਕਰੇ
ਕੁਦਮ ਕਰੇ ਪਸ ਪੰਖੀਆ।
ਪਸ ਪੰਖੀਆਂ, ਤੂੰ ਪਸ਼ੂਆਂ ਵਾਲੇ, ਤੂੰ ਹਾਂ ਪਸ਼ੂਆਂ ਵਾਂਗੋਂ ਤੂੰ ਤਾਂ ਪਸ਼ੂਆਂ ਪੰਛੀਆਂ ਨੀ ਜੂਨਾਂ ਵਿੱਚ ਪੈਣ ਵਾਲੇ, ਫਸਣ ਵਾਲੇ ਤੂੰ ਕਰਮ ਕਰਦਾ ਰਿਹਾ।
ਦਿਸੈ ਨਾਹੀ ਕਾਲ।
ਤੈਨੂੰ ਕਾਲ ਨਹੀਂ ਦਿਸਿਆ, ਤੈਨੂੰ ਮੌਤ ਨਹੀਂ ਦਿਸੀ। ਤੂੰ ਜਿਹੜੇ ਕਰਮ ਕਰਦਾ ਰਿਹਾ, ਅੱਗੇ ਪਸ਼ੂਆਂ ਦੀਆਂ ਜੂਨਾਂ, ਮੱਝਾਂ, ਗਾਈਆਂ, ਮਾਰ, ਖੋਤੇ, ਘੋੜੇ, ਹਾਥੀ, ਹੋਰ ਪੰਛੀ, ਕੀੜੇ ਮਕੌੜੇ, ਤੂੰ ਤਾਂ ਇਸ ਪਾਸੇ ਤੇਰਾ ਯਤਨ, ਇਸ ਪਾਸੇ ਸਜ਼ਾ ਸਜ਼ਾ ਲੈਣ ਦਾ ਅਧਿਕਾਰੀ ਬਣ ਗਿਆ ਤੂੰ।
ਓਤੈ ਸਾਥ ਮਨੁਖ ਹੈ।
ਹਾਂ, ਉੱਥੇ
ਓਤੈ ਸਾਥ ਮਨੁਖ ਹੈ।
ਮਨੁੱਖ ਹੈ। ਹਾਂ,
ਫਾਥਾ ਮਾਇਆ ਜਾਲ।
ਮਾਇਆ ਸਾਲ। ਹਾਂ ਬਈ ਉਹ ਤੈ, ਫਿਰ ਪੜੋ।
ਓਤੈ ਸਾਥ ਮਨੁਖ ਹੈ।
ਹਾਂ, ਉਥੇ ਸਾਥ ਮਨੁੱਖ ਹੈ, ਫਾਇਆ
ਫਾਥਾ ਮਾਇਆ ਜਾਲ।
ਇਹ ਮਾਇਆ ਦੇ ਜਾਲ ਵਿੱਚ ਫਸ ਗਿਆ। ਜਿਸ ਤਰ੍ਹਾਂ ਸ਼ਿਕਾਰੀ ਹੁੰਦਾ ਹੈ ਮਨੁੱਖ, ਉਹ ਜਾਲ ਲਾ ਕੇ ਉਹ ਚੋਗਾ ਪਾ ਦਿੰਦਾ ਹੈ, ਉੱਥੇ ਪੰਛੀ ਆ ਕੇ ਫਸਦੇ ਨੇ, ਹਿਰਨ, ਚਾਰ ਲੱਤਾਂ ਵਾਲੇ ਜਾਨਵਰ ਵੀ ਆ ਕੇ ਫਸਦੇ ਨੇ, ਚਾਰ ਲੱਤਾਂ ਵਾਲੇ ਜਾਨਵਰ, ਹੋਰ ਪੰਛੀ, ਮੱਛੀਆਂ, ਮੱਛੀਆਂ ਪਾਣੀ ਵਿੱਚ ਜਾਲ ਪਾ ਕੇ ਫਸਦੀਆਂ, ਪਾਣੀ ਦੇ ਬਾਹਰ ਚੋਗਾ ਪਾਓ ਪੰਛੀ ਫਸਦੇ ਨੇ, ਬਾਹਰ ਜਾਲ ਲਾਉਂਦੇ ਨੇ, ਹਿਰਨ, ਖਰਗੋਸ਼, ਚਾਰ ਲੱਤਾਂ ਵਾਲੇ ਹੋਰ ਜਾਨਵਰ ਵੀ ਫਸਦੇ ਨੇ। ਹਾਂ ਬਈ ਇਸ ਤਰ੍ਹਾਂ ਇਹ ਜੀਵ ਮਾਇਆ ਨੇ ਜਾਲ ਵਿੱਚ ਫਸ ਗਿਆ।
ਮੁਕਤੇ ਸੇਈ ਭਾਲੀਏ।
ਉਹ ਮਾਇਆ ਨੇ ਜਾਲ ਵਿੱਚੋਂ ਨਿਕਲੇਗਾ, ਉਹ ਮੁਕਤ ਹੋਏਗਾ, ਮਾਇਆ ਨੇ ਜਾਲ ਵਿੱਚੋਂ ਉਹ ਬਚੇਗਾ।
ਜੇ ਸੱਚਾ ਨਾਮ ਸਮਾਲ।
ਜਿਹੜਾ ਨਾਮ ਜਪੇਗਾ ਉਹ ਇਸ ਮਾਇਆ ਨੇ ਜਾਲ ਵਿੱਚੋਂ ਨਿਕਲ ਜਾਏਗਾ, ਉਹ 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 ਬਚ ਜਾਏਗਾ। ਬਾਕੀ ਸਾਰਾ ਸੰਸਾਰ ਇਹ ਮਾਇਆ, ਹਾਂ, ਛੂਟਸ ਨਹੀਂ ਊਬ ਪਿਆਲ, ਇਹ ਪਹਾੜਾਂ ਤੇ ਚੜ ਚੜ ਜਾਵੇ ਨਾ ਤਾਂ ਵੀ ਨਹੀਂ ਮਾਇਆ ਤੋਂ ਜਾਲ ਚੋਂ ਫਸ ਬਚ ਸਕਦਾ। ਪਿਆਲ ਥੱਲੇ ਖੂਹ ਬਣਾ ਕੇ ਥੱਲੇ ਰਹਿਣ ਲੱਗ ਪਵੇ ਪਤਾਲ ਵਿੱਚ, ਤਾਂ ਵੀ ਮਾਇਆ ਨਹੀਂ ਇਹਨੂੰ ਛੱਡਦੀ। ਛੂਟਸ ਨਾਹੀ ਊਬ ਪਹਾੜ ਪਿਆਲ ਪਤਾਲ, ਮੋਹ ਵਿਆਪੈ ਮਾਇਆ ਜਾਲ। ਮਾਇਆ ਦਾ ਜਾਲ ਐਸਾ ਹੈ, ਇਹ ਤਾਂ ਛੁੱਟਦਾ ਹੈ ਜਦੋਂ ਇਹ ਗੁਰੂ ਵਾਲਾ ਬਣੇ। ਗੁਰੂ ਵਾਲਾ ਬਣੇ, ਆਨ ਮਤਾਂ ਦੇ ਵੀ ਗੁਰੂ ਹੁੰਦੇ ਨੇ, ਆਪੋ ਆਪਣੀ ਮਤ ਅਨੁਸਾਰ ਗੁਰੂ ਵਾਲਾ ਬਣੇ। ਜੇ ਸਿੱਖ ਹੈ ਤਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣੇ ਤੇ ਗੁਰੂ ਦੇ ਦੱਸੇ ਰਾਹ ਤੇ ਚੱਲੇ, ਗੁਰਬਾਣੀ ਦੇ ਗੁਰਬਾਣੀ ਦੇ ਰਾਹ ਉੱਤੇ ਚੱਲੇ, ਜੋ ਗੁਰਬਾਣੀ ਕਹਿੰਦੀ ਹੈ ਉਸ ਤਰ੍ਹਾਂ ਚੱਲੇ, ਤਾਂ ਇਹ ਮਾਇਆ ਨੇ ਜਾਲ ਚੋਂ ਬਚ ਸਕਦਾ ਹੈ। ਨਹੀਂ ਤਾਂ ਸਾਰੀ ਦੁਨੀਆ ਇਸ ਮਾਇਆ ਨੇ ਜਾਲ ਵਿੱਚ ਫਸੀ ਜਾ ਰਹੀ ਹੈ। ਉਹ ਬਚੇਗਾ ਜਿਸ ਤਰ੍ਹਾਂ ਇੱਕ ਚੱਕੀ ਹੈ, ਚੱਕੀ ਉਹ ਕਣਕਾਂ ਦੀ ਮੁੱਠੀ ਪਾਈ ਜਾਂਦੇ ਨੇ ਤੇ ਉਹ ਆਟਾ ਕੱਢੀ ਜਾਂਦੀ ਹੈ, ਸਾਰੇ ਕਣਕਾਂ ਦੇ ਦਾਣੇ ਪੀਸੇ ਜਾਂਦੇ ਨੇ। ਜਿਹੜਾ ਦਾਣਾ ਕਿੱਲੀ ਦੇ ਨਾਲ ਲੱਗ ਗਿਆ, ਚੱਕੀ ਦੀ ਕਿੱਲੀ ਦੇ ਨਾਲ ਥੋੜਾ ਜਿਹਾ ਟੋਆ ਹੁੰਦਾ, ਉੱਥੇ ਉਹ ਬਚੇਗਾ ਦਾਣਾ, ਉਹ ਬਚਿਆ, ਬਾਕੀ ਸਾਰੇ ਆਟਾ ਬਣ ਗਏ। ਬਸ ਇਸੇ ਤਰ੍ਹਾਂ ਜਿਹੜਾ ਗੁਰੂ ਵਾਲਾ ਬਣ ਕੇ ਗੁਰੂ ਨਾਲ ਜੁੜਿਆ, ਉਹ ਮਾਇਆ ਨੇ ਜਾਲ ਤੋਂ ਬਚੇਗਾ। ਬਾਕੀ ਸਾਰੇ ਮਾਇਆ ਨੇ ਜਾਲ ਵਿੱਚ ਫਸੇ ਹੋਏ ਜੰਮਦੇ ਮਰਦੇ ਨੇ, ਜੰਮਦੇ ਮਰਦੇ ਨੇ।
ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ।
ਜਿਹੜੇ ਇਹ ਮਕਾਨ, ਕੋਠੀਆਂ, ਜ਼ਮੀਨਾਂ, ਜਾਇਦਾਦਾਂ ਅਸਾਂ ਇੱਥੇ ਛੱਡ ਜਾਣੀਆਂ ਨੇ, ਇਹਨਾਂ ਨੂੰ ਅਸੀਂ ਬੜੇ ਸਵਾਰਨ 'ਚ ਲੱਗੇ ਹੋਏ ਹਾਂ, ਵਧੀਆ ਵਧੀਆ ਬਣਨ, ਇੱਥੇ ਆ ਬਣਾਈਏ, ਇੱਥੇ ਆ ਬਣਾਈਏ। ਆਪਣੇ ਮਨ ਨੂੰ ਸਵਾਰਨ ਵਾਸਤੇ ਯਤਨ ਨਹੀਂ ਕਰਦੇ, ਆਪਣੇ ਮਨ ਨੂੰ ਸਾਫ਼ ਕਰਨ ਵਾਸਤੇ ਯਤਨ ਨਹੀਂ ਕਰਦੇ, ਇਹਨਾਂ ਨੂੰ ਖੂਬ ਸਜਾਉਂਦੇ ਆ। ਜੋ ਘਰ ਛੱਡ ਗਵਾਵਣਾ, ਇਹ ਘਰ ਛੱਡਣੇ ਪੈਣਗੇ, ਇਹ ਮਕਾਨ ਕੋਠੀਆਂ ਸਭ ਛੱਡਣੀਆਂ ਪੈਣਗੀਆਂ।
ਜੋ ਘਰ ਛੱਡ ਗਵਾਵਣਾ,
ਇਹਨਾਂ ਅੱਗੇ ਅਸੀਂ ਸਵਾਰੀ ਜਾਂਦੇ ਹਾਂ, ਚੰਗੇ ਤੋਂ ਚੰਗੇ ਬਣਾਈ ਜਾਂਦੇ ਹਾਂ। ਇਹ ਬਾਹਰ ਹੀ ਦੇ ਆਓ। ਹਾਂ ਹਾਂ, ਜੋ ਘਰ
ਜੋ ਘਰ ਛੱਡ ਗਵਾਵਣਾ
ਹਾਂ
ਸੋ ਲੱਗਾ ਮਨ ਮਾਹੇ।
ਹਾਂ, ਉਹ ਅਸੀਂ ਹਰ ਵਕਤ ਮਨ ਵਿੱਚ ਕਹਿੰਦੇ ਹਾਂ, ਇਸ ਘਰ ਨੂੰ ਨਾ ਇੱਥੇ ਆਹ ਲਾ ਦਈਏ, ਇਹ ਕਾਨਸ ਬਣਾਈਏ, ਇੱਥੇ ਫਰਸ਼ ਬਣਾਈਏ, ਦਰਵਾਜ਼ਾ ਇਹੋ ਜਿਹਾ ਲਾਈਏ, ਅਲਮਾਰੀ ਬਣਾਈਏ, ਖੂਬ ਸਵਾਰੀ ਜਾਂਦੇ ਹਾਂ। ਸਾਡਾ ਮਨ ਇਹਨਾਂ ਘਰਾਂ ਨਾਲ ਜੁੜਿਆ, ਆਪਣੇ ਘਰ ਦੀ ਖਬਰ ਹੀ ਕੋਈ ਨਹੀਂ। ਆਪਣਾ ਘਰ ਸੱਚਖੰਡ ਹੈ, ਵਾਹਿਗੁਰੂ ਹੈ, ਉਹਦੀ ਸਾਨੂੰ ਖਬਰ ਹੀ ਕੋਈ ਨਹੀਂ। ਇਹ ਘਰ ਅਸੀਂ ਸਵਾਰੀ ਜਾਂਦੇ ਹਾਂ, ਇਹ ਸਾਡੇ ਨਹੀਂ ਹੋ ਸਕਦੇ। ਹਾਂ,
ਜਿੱਥੈ ਜਾਏ ਤੁਧ ਵਰਤਣਾ,
ਜਿੱਥੇ ਜਾ ਕੇ ਵਰਤਣਾ ਆਪਣਾ ਘਰ,
ਤਿਸ ਕੀ ਚਿੰਤਾ ਨਾਹੀ।
ਉਹਦੀ ਅਸਾਂ ਚਿੰਤਾ ਵੀ ਨਹੀਂ ਕੀਤੀ। ਇੱਥੇ ਦੀ ਚਿੰਤਾ ਕਰਦੇ ਹਾਂ, ਅੱਛੇ ਤੋਂ ਅੱਛੇ ਸਭ ਕੁਝ ਬਣੇ, ਆਪਣੇ ਘਰ ਦੀ ਸਾਨੂੰ ਚਿੰਤਾ ਹੀ ਕੋਈ ਨਹੀਂ, ਕਿਉਂਕਿ ਇਹ ਮਨ ਸੁੱਤਾ ਹੈ, ਅਗਿਆਨੀ ਹੈ, ਬੇਸਮਝ ਹੈ, ਆਪਣਾ ਘਰ ਨਹੀਂ ਸਵਾਰ ਰਿਹਾ। ਇਹ ਪਰਾਇਆ ਘਰ, ਇਹ ਸਰਾਂ ਹੈ। ਅਸੀਂ ਮੁਸਾਫਰ ਹਾਂ, ਇਹ ਸਰਾਂ ਹੈ। ਜਾਂ ਐ ਲੈ ਲਓ ਅਸੀਂ ਕੈਦੀ ਹਾਂ, ਇਹ ਜੇਲ੍ਹ ਹੈ। ਇਸ ਇਹ ਘਰ ਬਾਹਰ ਸਾਡੇ ਵਾਸਤੇ ਜੇਲ੍ਹ ਹੈ, ਅਸਾਂ ਇਹਦੇ ਚ ਕੈਦ ਹੋਏ ਹੋਏ ਹਾਂ। ਅਸਾਂ ਕੈਦ ਹੋਏ ਹਾਂ, ਆਪਣੀ ਜੇਲ੍ਹ ਕੀ ਸਵਾਰੀ ਜਾਂਦੇ ਹਾਂ। ਇਹ ਸਰੀਰ ਵੀ ਜੇਲ੍ਹ ਹੈ, ਇਸ ਵਿੱਚ ਆਤਮਾ ਕੈਦ ਹੈ। ਇੱਕ ਇੱਕ ਜੇਲ੍ਹ ਵਿੱਚ ਕੈਦੀ ਹੈ, ਉਹ ਜੇਲ੍ਹ ਨੂੰ ਸਮਾਰੀ ਜਾਵੇ। ਆਪਣਾ ਘਰ ਤੋਂ ਵਿਛੜਿਆ ਵਿਚਾਰਾ, ਆਪਣੇ ਘਰ ਤੋਂ ਵਿਛੜਿਆ ਤਾਂ ਹੀ ਸਵਾਰਦਾ ਪਿਆ। ਹਾਂ।
ਫਾਥੇ ਸੇ ਹੀ ਨਿਕਲੇ।
ਫਸਿਆ ਹੋਇਆ, ਮਾਇਆ ਨੇ ਜਾਲ ਵਿੱਚ ਫਸਿਆ, ਉਹ ਨਿਕਲੇਗਾ।
ਜੇ ਗੁਰ ਕੀ ਪੈਰੀ ਪਾਏ।
ਜਿਹੜਾ ਗੁਰੂ ਦੀ ਚਰਨੀ ਲੱਗ ਜਾਏਗਾ, ਉਹ ਮਾਇਆ ਦੇ ਜਾਲ ਚੋਂ ਫਸੇ ਫਸਿਆ ਤਾਂ ਨਿਕਲਿਆ। ਅਸੀਂ ਸਾਰੇ ਜਾਲ 'ਚ ਫਸੇ ਹਾਂ। ਹਾਂ, ਤਾਂ ਨਿਕਲਾਂਗੇ ਜੇ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਫਿਰ ਗੁਰਬਾਣੀ, ਸੇਵਾ, ਸਿਮਰਨ, ਸੰਗਤ ਕਰੀਏ, ਚੰਗੇ ਕਰਮ ਕਰੀਏ, ਮਾੜੇ ਕਰਮ ਛੱਡ ਦਈਏ, ਸਾਨੂੰ ਗੁਰੂ ਕੱਢ ਲੇਗਾ, ਬਚਾ ਲੇਗਾ। ਹਾਂ।
ਕੋਈ ਰੱਖ ਨਾ ਸਕਈ।
ਕੋਈ ਸਾਨੂੰ ਬਚਾ ਨਹੀਂ ਸਕਦਾ। ਕੀੜੇ ਮਕੌੜੇ ਅੱਗੇ ਜਨਮ, ਪਸ਼ੂ ਪੰਛੀ ਬਣਾਂਗੇ, ਗਧੇ ਘੋੜੇ ਖੋਤੇ ਬਣਾਂਗੇ, ਕਿਸੇ ਨੇ ਬਚਾਣਾ ਨਹੀਂ।
ਦੂਜਾ ਕੋ ਨਾ ਦਿਖਾਏ।
ਦੂਜਾ ਕੋ ਨਾ ਦਿਖਾਏ।
ਦਿਖਾਏ।
ਫਿਰ ਪੜੋ ਪਿਛਲੀ ਪੰਕਤੀ ਤੋਂ।
ਕੋਈ ਰੱਖ ਨਾ ਸਕਈ।
ਕੋਈ ਸਾਨੂੰ ਬਚਾ ਨਹੀਂ ਸਕਦਾ, ਕੋਈ ਧੀਆਂ ਪੁੱਤਰ ਨਹੀਂ ਛਡਾ ਸਕਦੇ, ਰਿਸ਼ਤੇਦਾਰ ਨਹੀਂ ਬਚਾ ਸਕਦੇ। ਇਹ ਮਕਾਨ ਕੋਠੀਆਂ ਗੱਡੀਆਂ ਮੋਟਰਾਂ ਸਾਨੂੰ ਮੁਕਤ ਨਹੀਂ ਕਰ ਸਕਦੀਆਂ। ਇਹ ਕੋਠੀਆਂ ਮਕਾਨ ਮੁਕਤ ਨਹੀਂ ਕਰ ਸਕਦੇ, ਧਨ ਪਦਾਰਥ ਮਾਇਆ ਮੁਕਤ ਨਹੀਂ ਕਰ ਸਕਦੇ। ਇਹ ਸਗੋਂ ਸਜ਼ਾ ਦਵਾਨਗੇ। ਮਾਇਆ ਮੁਕਤ ਨਹੀਂ ਕਰੇਗੀ। ਜਿਹੜੀ ਜਮਾ ਕੀਤੀ ਜਮਾ ਕੀਤੀ ਮਾਇਆ ਸਾਨੂੰ ਸੱਪਾਂ ਦੀਆਂ ਜੂਨਾਂ 'ਚ ਲੈ ਜਾਏਗੀ। ਹਾਂ, ਇਹ ਮਕਾਨ ਕੋਠੀਆਂ 'ਚ ਮਨ ਲੱਗ ਗਿਆ, ਚਿੱਤ ਲੱਗ ਗਿਆ, ਭੂਤ ਪ੍ਰੇਤ ਬਣ ਜਾਂਗੇ। ਪੁੱਤਰਾਂ ਧੀਆਂ 'ਚ ਲੱਗਿਆ ਤੇ ਸੂਰਾਂ ਨਾਲ ਜਨਮ ਹੈ। ਬਚਾਂਗੇ ਤਾਂ ਜੇ ਵਾਹਿਗੁਰੂ ਵਾਹਿਗੁਰੂ ਕਰਾਂਗੇ, ਵਾਹਿਗੁਰੂ ਵਾਹਿਗੁਰੂ ਕਰਾਂਗੇ ਤਾਂ ਬਚਾਂਗੇ। ਹਾਂਜੀ।
ਕੋਈ ਰੱਖ ਨਾ ਸਕੇ।
ਕੋਈ ਨਹੀਂ ਛਡਾ ਸਕਦਾ, ਗੁਰੂ ਤੋਂ ਬਿਨਾਂ ਕਿਸੇ ਨੇ ਨਹੀਂ ਛਡਾਣਾ।
ਦੂਜਾ ਕੋ ਨਾ ਦਿਖਾਏ।
ਦੂਜਾ ਦਿਖਦਾ ਹੀ ਕੋਈ ਨਹੀਂ ਛਡਾਉਣ ਵਾਲਾ। ਦੂਜਾ ਇੱਕ ਗੁਰੂ ਛਡਾਵੇਗਾ, guru granth ਸਾਹਿਬ, ਬਾਣੀ ਗੁਰੂ, ਗੁਰੂ ਹੈ ਬਾਣੀ, ਮਹਾਪੁਰਸ਼ਾਂ ਦੀ ਸੰਗਤ, ਨਾਮ ਜਪਣ ਵਾਲਿਆਂ ਦੀ ਸੰਗਤ, ਵਾਹਿਗੁਰੂ ਦਾ ਸਿਮਰਨ, ਹਾਂ, ਇਹ ਛਡਾਵੇਗਾ, ਭਜਨ ਬੰਦਗੀ ਛਡਾਏਗੀ। ਦੂਜਾ ਕੋਈ ਦਿਖਦਾ ਹੀ ਨਹੀਂ ਛਡਾਉਣ ਵਾਲਾ, ਕਿਉਂਕਿ ਉੱਥੇ ਹਨੇਰੇ ਵਿੱਚ ਨਾ ਰੂਹ ਕੀ ਲੈ ਜਾਣਾ, ਜਹਾਂ ਪੰਥ ਤੇਰਾ ਕੋ ਨਾ ਸੰਜਾਨੂ, ਕਿਸੇ ਜਾਣ ਪਛਾਣ ਵਾਲਾ ਮਿਲਦਾ ਹੀ ਨਹੀਂ। ਹਨੇਰਾ ਘੁੱਪ ਹਨੇਰੇ ਵਿੱਚ ਉਹਨਾਂ ਲੈ ਜਾਣਾ, ਸੰਗਲਾਂ ਨਾਲ ਬੱਧਿਆ ਹਨੇਰੇ 'ਚ ਹੀ ਮਾਰਦੇ ਕੁੱਟਦੇ ਲੈ ਜਾਣਗੇ ਨਰਕਾਂ ਵਿੱਚ, ਕਿਸੇ ਨੇ ਨਹੀਂ ਛਡਾਣਾ। ਹਾਂਜੀ।
ਚਾਰੇ ਕੁੰਡਾਂ ਭਾਲ ਕੈ।
ਹਾਂ।
ਆਏ ਪਿਆ ਸਰਣਾਏ।
ਗੁਰੂ ਮਹਾਰਾਜ ਜੀ ਕਹਿੰਦੇ ਨੇ, ਚਾਰੇ ਕੁੰਡਾਂ ਭਾਲ ਕੇ, ਇਹ ਸਾਰੀ ਦੁਨੀਆ ਦਾ ਚੱਕਰ ਕੱਟ ਕੇ ਤਸੱਲੀ ਹੋ ਗਈ ਕਿ ਗੁਰੂ ਬਿਨਾ ਕੋਈ ਨਹੀਂ ਛਡਾਣ ਵਾਲਾ। ਫਿਰ ਉਹ ਗੁਰੂ ਦੀ ਸ਼ਰਨ ਪੈ ਜਾਈਏ ਬਈ ਸਾਰੇ ਪਾਸੇ ਅਸੀਂ ਚਾਰੇ ਕੁੰਡਾਂ ਭਾਲ ਕੇ ਆਏ ਪਿਆ ਸ਼ਰਨਾਏ, ਸਭ ਪਾਸੇ ਇਹ ਹੀ ਪਤਾ ਲੱਗਿਆ ਕਿ ਗੁਰੂ ਬਿਨਾ ਕਿਸੇ ਨੇ ਸਾਨੂੰ ਛਡਾਣਾ ਨਹੀਂ। ਇਸ ਕਰਕੇ ਗੁਰੂ ਵਾਲੇ ਬਣ ਕੇ ਨਾਮ ਜਪਣਾ ਚਾਹੀਦਾ ਹੈ, ਗੁਰੂ ਦੀ ਸੰਗਤ ਕਰੀਏ ਤਾਂ ਸਾਡਾ ਛੁਟਕਾਰਾ ਹੋਵੇਗਾ। ਹਾਂਜੀ।
ਨਾਨਕ ਸੱਚੈ ਪਾਤਸ਼ਾਹੇ ਡੁੱਬਦਾ ਲਿਆ ਕਢਾਏ।
ਹਾਂ। ਉਹ ਸੱਚਾ ਪਾਤਸ਼ਾਹ ਡੁੱਬਦਿਆਂ ਨੂੰ ਕੱਢ ਲੈਂਦਾ ਹੈ, ਨਰਕਾਂ ਵਿੱਚ ਜੀਵਾਂ ਨੂੰ ਕੱਢ ਲੈਂਦਾ ਹੈ। ਉਹ ਸੱਚਾ ਪਾਤਸ਼ਾਹ ਵਾਹਿਗੁਰੂ ਐਸਾ, ਉਹਦਾ ਨਾਮ ਜਪੀਏ। ਜੇ ਅਸੀਂ ਕਦੇ ਭੁੱਲ ਭੁਲੇਖੇ ਗਲਤੀ ਕਰਕੇ ਨਰਕਾਂ ਵਿੱਚ ਵੀ ਚਲੇ ਜਾਵਾਂਗੇ ਤਾਂ ਵੀ ਸੱਚਾ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਨੂੰ ਕੱਢ ਲਏਗਾ। ਪਰ ਇਹ ਨਿਸ਼ਾਨੀ ਰੱਖਣੀ ਚਾਹੀਦੀ ਹੈ ਕੇਸ ਦਾੜ੍ਹੀ। ਜੇ ਕੇਸ ਦਾੜ੍ਹੀ ਹੋਣਗੇ, ਕੇਸ ਦਾੜ੍ਹੀ ਹੋਣਗੇ ਤਾਂ ਅਸੀਂ ਕਿਸੇ ਗਲਤੀ ਕਰਕੇ, ਕੋਈ ਮਾੜੇ ਕਰਮ ਪਾਪ ਕਰਕੇ ਨਰਕਾਂ ਵਿੱਚ ਵੀ ਸਾਨੂੰ ਲੈ ਗਏ ਨਾ, ਤੇ ਗੁਰੂ ਸਾਡੀ ਕੇਸ ਦਾੜ੍ਹੀ ਦੇਖ ਕੇ ਇਸ ਨੂੰ ਧੂਹ ਕੇ ਖਿੱਚ ਕੇ ਕੱਢ ਲਏਗਾ, ਬਾਂਹ ਤੋਂ ਪਕੜ ਕੇ, ਕੱਪੜੇ ਤੋਂ ਪਕੜ ਕੇ ਗੁਰੂ ਦਸਮ ਪਾਤਸ਼ਾਹ ਧੂਹ ਕੇ ਇਸ ਨੂੰ ਖਿੱਚ ਕੇ ਕੱਢ ਲੈਣਗੇ। ਕੇਸ ਦਾੜ੍ਹੀ ਦੀ ਨਿਸ਼ਾਨੀ ਜ਼ਰੂਰੀ ਹੋਣੀ ਚਾਹੀਦੀ ਹੈ ਬਈ, ਇਸਨੇ ਤਾਂ ਬਿਲਕੁਲ ਨਾ ਨਾ ਸਿੱਖੀ ਛੱਡੇ। ਹਾਂ, ਕੋਈ ਹੋਰ ਪਾਪ ਹੋ ਗਏ, ਕੇਸ ਦਾੜ੍ਹੀ ਤਾਂ ਰੱਖੇ, ਸਾਬਤ ਸੂਰਤ ਤਾਂ ਰਹੇ। ਹਾਂ।
ਨਾਨਕ ਸੱਚੈ ਪਾਤਸ਼ਾਹੇ ਡੁੱਬਦਾ ਲਿਆ ਕਢਾਏ।
ਹਾਂ। ਉਹ ਸੱਚਾ ਪਾਤਸ਼ਾਹ ਡੁੱਬਦੇ ਨੂੰ ਵੀ ਕੱਢ ਲੈਂਦਾ ਹੈ। ਹਾਂ, ਪਰ ਉਹਦੇ ਪੁੱਤਰ ਬਣੀਏ, ਜਿਸ ਤਰ੍ਹਾਂ ਪਿਓ ਪੁੱਤਰ ਨੂੰ, ਪੁੱਤਰ ਕੋਈ ਗਲਤੀ ਕਰਕੇ ਜੇਲ੍ਹ ਵਿੱਚ ਹੋ ਗਿਆ, ਪਿਓ ਜ਼ਮੀਨ ਜਾਇਦਾਦਾਂ ਵੇਚ ਕੇ ਪੁੱਤਰ ਨੂੰ ਛੁਡਾ ਲੈਂਦਾ ਹੈ। ਇਸੇ ਤਰ੍ਹਾਂ ਸਿੱਖ ਕੋਈ ਗਲਤੀ ਕਰਕੇ ਨਰਕਾਂ 'ਚ ਚਲਾ ਗਿਆ ਤੇ ਦਸਮ ਪਾਤਸ਼ਾਹ ਦਾ ਪੁੱਤਰ ਹੈ। ਜਦੋਂ ਅੰਮ੍ਰਿਤ ਛਕੀਦਾ ਉਹਲੇ ਨਾਦੀ ਪੁੱਤਰ ਦਸਮ ਪਾਤਸ਼ਾਹ ਦੇ ਅਸੀਂ ਬਣਦੇ ਹਾਂ। ਹਾਂ, ਮਾਤਾ ਸਾਹਿਬ ਕੌਰ ਹੈ, ਘਰ ਅਨੰਦਪੁਰ ਕੇਸਗੜ੍ਹ ਸਾਹਿਬ ਹੈ। ਹਾਂ, ਇਸ ਕਰਕੇ ਉਹ ਗੁਰੂ ਆਪਣੇ ਪੁੱਤਰਾਂ ਨੂੰ ਕੱਢ ਲੈਂਦਾ, ਪਰ ਜੇ ਅਸੀਂ ਪੁੱਤਰ ਬਣੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ ਤਾਂ ਹੀ ਕੱਢੂ ਨਾ। ਹਾਂ, ਪੜ੍ਹੋ।
ਨਾਨਕ ਸੱਚੈ ਪਾਤਸ਼ਾਹੀ ਡੁਬਦਾ ਲਿਆ ਕਢਾਇ।
ਸੱਚਾ ਪਾਤਸ਼ਾਹ ਉਹਨੇ ਡੁੱਬਦਾ ਵੀ ਕੱਢ ਲੈਣਾ, ਨਰਕਾਂ ਚੋਂ ਵੀ ਉਹਨੇ ਕੱਢ ਲੈਣਾ। ਗੁਰੂ ਵਾਲੇ ਬਣ ਜਾਣਾ ਚਾਹੀਦਾ, ਕਿਉਂਕਿ ਗੁਰੂ ਵਾਲਾ ਚੁਰਾਸੀ ਨਹੀਂ ਭੋਗਦਾ, ਨਿਗੁਰਾ ਪੂਰੀ ਚੁਰਾਸੀ ਭੋਗਦਾ, ਸਾਢੇ ਸੱਤ ਅਰਬ ਸਾਲ ਦੀ ਸਜ਼ਾ। ਗੁਰੂ ਵਾਲਾ ਉਤਨੇ ਕੁ ਜਨਮ ਭੋਗਦਾ ਜਿੰਨੀਆਂ ਕੁ ਗਲਤੀਆਂ ਕਰਦਾ, ਜਿੰਨੀਆਂ ਗਲਤੀਆਂ ਕਰਦਾ ਉਤਨੇ ਜਨਮ ਭੋਗਦਾ। ਦਸ, ਵੀਹ, ਪੰਜਾਹ, ਸੌ ਜਨਮ ਭੋਗਦਾ, ਚੁਰਾਸੀ ਨਹੀਂ ਭੋਗਦਾ। ਚੁਰਾਸੀ ਨਿਗੁਰਾ ਭੋਗਦਾ, ਗੁਰੂ ਵਾਲਾ ਚੁਰਾਸੀ ਨਹੀਂ ਭੋਗਦਾ, ਉਹ ਗਲਤੀਆਂ ਦਾ ਫਲ ਭੋਗਦਾ। ਫਲ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।